ਅੰਮ੍ਰਿਤ ਨਿਊਜ਼ ਤੇ ਤੁਹਾਡਾ ਸਵਾਗਤ ਹੈ ਮੈਂ ਕਮਲ ਅਰੋੜਾ ਆਪ ਸਭ ਦਾ ਸਵਾਗਤ ਕਰਦਾ ਅਹਿਮਦਗੜ ਮੰਡੀ ਦਾ ਇਹ ਨਜ਼ਾਰਾ 26 ਜਨਵਰੀ ਨੂੰ ਹਰ ਸਾਲ ਇੱਥੇ ਬਹੁਤ ਭਾਰੀ ਸੇਲ ਲੱਗਦੀ ਹੈ ਵੈਸੇ ਤਾਂ ਇਹ ਸੇਲ 24 25 ਤਰੀਕ ਨੂੰ ਸ਼ੁਰੂ ਹੋ ਜਾਂਦੀ ਹੈ ਤੇ 27 28 ਤੱਕ ਚੱਲਦੀ ਆ ਪਰ 26 ਤਰੀਕ 26 ਜਨਵਰੀ ਨੂੰ ਇਹ ਨਜ਼ਾਰਾ ਇੱਕ ਵੱਖਰਾ ਹੀ ਜਿਹੜਾ ਹੈਗਾ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇੱਕ ਵੱਡਾ ਇਕੱਠ ਜਿਹੜਾ ਹੈਗਾ ਉਹ ਦੇਖਣ ਨੂੰ ਮਿਲ ਰਿਹਾ ਹੈ ਅਜੇ ਤਾਂ ਲਗਭਗ 12:00 ਵਜੇ ਦਾ 12:30 ਵਜੇ ਦਾ ਸਮਾਂ ਹੈ ਦੁਪਹਿਰ ਤੋਂ 3 ਵਜੇ ਤੱਕ ਇੱਥੇ ਹੋਰ ਵੀ ਰੌਣਕ ਵੱਧ ਜਾਂਦਾ ਹੈ ਪੂਰੇ ਦੂਰੋਂ ਲੋਕ ਇੱਥੇ ਆ ਕੇ ਸੇਲ ਲਗਾਉਂਦੇ ਹਨ ਆਪਣਾ ਸਮਾਨ ਵੇਚਦੇ ਹਨ ਇੱਥੇ ਜਿਹੜਾ ਹੈਗਾ ਕਾਫੀ ਚੋਰੀ ਚਕਾਰਿਆਂ ਵੀ ਡਰ ਰਿਆਂਦਾ ਹੈ ਸੋ ਇੱਥੇ ਇੰਤਜ਼ਾਮ ਨੇ ਜਿਹੜੇ ਉਹ ਜਾਂਦੇ ਹਨ ਆਪਣੇ ਤੋਂ ਵੀ ਐਂਬੂਲੈਂਸ ਕੋਸ ਨਹੀਂ ਮਿਲ ਰਹੀ ਹੈ ਪਰ ਫੇਰ ਵੀ ਸਾਵੀ ਵੱਡੀ ਗਿਣਤੀ ਦੇ ਵਿੱਚ ਜਿਹੜਾ ਹੈਗਾ ਇੱਥੇ ਚੋਰੀ ਚੋਕਾਰੀ ਦਾ ਡਰ ਜੇਬ ਕਟਰੀ ਇੱਥੇ ਅਕਸਰ ਦੇਖਣ ਨੂੰ ਮਿਲਦੇ ਹਨ ਸੋ ਸਾਰਿਆਂ ਨੂੰ ਬੇਨਤੀ ਹੈ ਕਿ ਸੇਲ ਦੇ ਵਿੱਚ ਜ਼ਰੂਰ ਆਓ ਪਰ ਆਪਣੀ ਜਿਹੜੀ ਹੈਗੀ ਆ ਜੇਬ ਦਾ ਆਪਣੇ ਪਰਸ ਦਾ ਆਪਣੇ ਸਮਾਨ ਦਾ ਧਿਆਨ ਰੱਖੋ ਬਾਸ ਸੋ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੂਰੋਂ ਦੂਰੋਂ ਵੱਖ-ਵੱਖ ਸ਼ਹਿਰਾਂ ਤੋਂ ਲੋਕ ਆ ਕੇ ਇੱਥੇ ਸੇਲ ਲਗਾਉਂਦੇ ਹਨ ਇਹ ਜਿਹੜਾ ਤੁਸੀਂ ਨਜ਼ਾਰਾ ਦੇਖ ਰਹੇ ਹੋ ਇਹ ਰਾਏਕੋਟ ਅੱਡਾ ਜਿਹੜਾ ਹੈਗਾ ਅਹਿਮਦਗੜ ਦਾ ਨਜ਼ਾਰਾ ਹੈ ਜਿੱਥੇ ਇੱਕ ਬਹੁਤ ਹੀ ਵਿਚਾਰਿਕ ਕਹਿ ਸਕਦੇ ਆ ਕਿ ਮੇਲਾ ਹੀ ਲੱਗਿਆ ਹੋਇਆ ਹੈ ਸੋ ਇੱਕ ਪੂਰਾ ਮੇਲਾ ਜਿਹੜਾ ਹੈਗਾ ਉਹ ਇੱਥੇ ਭਰ ਜਾਂਦਾ ਹੈ 26 ਜਨਵਰੀ ਨੂੰ ਹਰ ਵਰਗ ਦੇ ਲੋਕ ਬੱਚੇ ਬੁੱਤੇ ਜਵਾਨ ਇੱਥੇ ਜਿਹੜਾ ਹੈਗਾ ਆਉਂਦੇ ਹਨ ਪਰ ਫੇਰ ਵੀ ਇਹ ਚੋਣਾਂ ਨਹੀਂ ਉੱਥੇ ਇੰਨੇ ਜਿਹੜਾ ਹੈਗਾ ਲੋਕਾਂ ਦੇ ਘਟੂ ਸਾਹਮਣਾ ਬਹੁਤ ਜ਼ਿਆਦਾ ਮੁਸ਼ਕਲ ਹੈ ਇਹ ਚੋਣਾਂ ਆ ਜੀ ਉਪਾਸ ਦੀ ਹੋ ਰਿਹਾ ਹੈਗਾ ਜੀ ਉਹ ਆਖਰੀ ਸਨ ਦੋਸੋ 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 ਤੇ ਦੋਸੋ ਤੇ ਦੋਸੋ ਆ ਆਪਾ ਤੁਹਾਨੂੰ ਕੋਸ਼ਿਸ਼ ਕਰਦੇ ਆ ਕਿ ਬਾਜ਼ਾਰ ਦੇ ਵਿੱਚ ਲੈ ਕੇ ਜਾਂਦੇ ਆ ਮੇਨ ਬਾਜ਼ਾਰ ਦੇ ਵਿੱਚ ਆ ਅਹਿਮਦਗੜ ਦਾ ਰੇਲਵੇ ਸਟੇਸ਼ਨ ਹੈ ਜਿੱਥੋਂ ਇਹ ਮੇਨ ਬਾਜ਼ਾਰ ਜਿਹੜਾ ਅਹਿਮਦਗੜ ਦਾ ਸ਼ੁਰੂ ਹੋ ਜਾਂਦਾ ਹੈ ਸੋ ਕੋਸ਼ਿਸ਼ ਕਰਦੇ ਆ ਤੁਹਾਨੂੰ ਫਿਰ ਬਾਜ਼ਾਰ ਵਿੱਚ ਲੈ ਕੇ ਜਾਂਦੇ ਆ ਦਿਖਾਉਣੇ ਆ ਸਾਰੇ ਸੋਕੇ ਆਓ ਜੀ ਇਹ ਹੈ ਅਹਿਮਦਗੜ ਦਾ ਮੇਨ ਬਾਜ਼ਾਰ ਜਿੱਥੇ ਅੱਜ ਪਰ ਜਿਹੜਾ ਸੇਲ ਜਿਹੜਾ ਨਜ਼ਾਰਾ ਉਹ ਘਟ ਹੈ ਪਿਛਲੇ ਸਾਲ ਬਹੁਤ ਜ਼ਿਆਦਾ ਸੀ ਇਸ ਵਾਰ ਨਮਸਕਾਰ ਨਮਸਕਾਰ ਕੀ ਹਾਲ ਹੈ ਕਿਸ ਤਰ੍ਹਾਂ ਚੱਲ ਰਹੀ ਹੈ ਸੇਲ ਪਿਛਲੇ ਸਾਲ ਨਾਲੋਂ ਕਿਦਾਂ ਪਿਛਲੇ ਸਾਲ ਨਾਲੋਂ ਜ਼ਿਆਦਾ ਵਧੀਆ ਕਿ ਘਟ ਵਧੀਆ ਵਧੀਆ ਠੀਕ ਹੈ ਵੇ ਜੇਸ਼ਰ ਬੇ ਕਿੱਥੋਂ ਆਏ ਹੋ ਤੁਸੀਂ ਲੋਕਲ ਲੋਕਲ ਹੀ ਹਾਂਜੀ ਬਾਈ ਜੀ ਕੀ ਹਾਲ ਆ ਬਹੁਤ ਵਧੀਆ ਕਿੱਥੋਂ ਆਏ ਹੋ ਕਿੱਥੋਂ ਆ ਤੁਹਾਨੂੰ ਲੁਧਿਆਣੇ ਤੋਂ ਆਏ ਨੇ ਭਰਾ ਹੋਣੀ ਦੂਰੋਂ ਦੂਰੋਂ ਆ ਕੇ ਸੇਲਾ ਲਾਉਂਦੇ ਨੇ ਲੋਕ ਚੱਕ ਲੋ ਚੱਕ ਲੋ 220 220 220 220 ਏ ਹਾਂਜੀ ਕੋਇਲ ਸਾਹਿਬ ਨਮਸਕਾਰ ਹਾਂਜੀ ਕਿਦਾਂ ਚੱਲ ਰਹੀ ਆ ਸੇਲ ਠੀਕ ਚੱਲ ਰਹੀ ਆ ਵਧੀਆ ਪਿਛਲੇ ਸਾਲ ਨਾਲੋਂ ਤਾਂ ਮੰਦਾ ਲੱਗਦਾ ਘੱਟ ਆ ਪਿਛਲੇ ਸਾਲ ਨਾਲੋਂ ਹਨਾ ਪਿਛਲੇ ਸਾਲ ਤਾਂ ਇੱਥੇ ਜਗ੍ਹਾ ਹੀ ਨਹੀਂ ਸੀ ਆਇਆ ਛੱਟ ਲਾਇਆ 150 150 ਕਿਲੇ ਸਾਲ ਵੀ ਵੀਡੀਓ ਬਣਾਈ ਸੀ ਪਰ ਪਿਛਲੇ ਸਾਲ ਇਸ ਬਾਜ਼ਾਰ ਦੇ ਵਿੱਚੋਂ ਅਸੀਂ ਬੜੀ ਮੁਸ਼ਕਲ ਦੇ ਨਾਲ ਲੰਗੇ ਸੀ ਪਰ ਇਸ ਵਾਰ ਅਸੀਂ ਜਿਹੜਾ ਹੈਗਾ ਆਸਾਨੀ ਦੇ ਨਾਲ ਚੱਲ ਪਾ ਰਹੇ ਹਾਂ ਸੋ ਇਥੋਂ ਪਿਛਲੇ ਸਾਲ ਵਾਲੀ ਨਹੀਂ ਹੈ ਪਿਛਲੇ ਸਾਲ ਵਾਲਾ ਇਕੱਠ ਨਹੀਂ ਹੈ ਦੇਖੋ ਤੁਸੀਂ ਦੇਖ ਸਕਦੇ ਹੋ ਕਿ ਬੂਟ ਰੈਡੀਮੇਡ ਕਪੜੇ ਹੋਰ ਹਰ ਤਰ੍ਹਾਂ ਦਾ ਸਮਾਨ ਜਿਹੜਾ ਇੱਥੇ ਮਿਲਦਾ ਹੈ अपने परस का उस खास ध्यान रखना है इतने अभी जो है अंदर की पॉकेट के पा लीए क्योंकि इतने कुछ भी पता नहीं कदों की हो जाए યુ ટુ ਇਹ ਮਾਰਕੀਟ ਦੇ ਵਿੱਚ ਸੇਲ ਦੇ ਵਿੱਚ ਲੇਡੀਜ਼ ਦੇ ਨਾਲ ਸੰਬੰਧਤ ਜੋ ਸਾਮਾਨ ਹੈ ਬਹੁਤ ਜ਼ਿਆਦਾ ਹੁੰਦਾ ਹੈ ਕਿਉਂਕਿ ਅਕਸਰ ਅਸੀਂ ਦੇਖਦੇ ਹਾਂ ਕਿ ਲੇਡੀਜ਼ ਇੱਥੇ ਬਹੁਤ ਜ਼ਿਆਦਾ ਗਿਣਤੀ ਦੇ ਵਿੱਚ ਪਹੁੰਚਦੀਆਂ ਨੇ ਪੂਰੋਂ-ਦੂਰੋਂ ਪਿੰਡਾਂ ਤੋਂ ਲੋਕ ਇੱਥੇ ਆਉਂਦੇ ਨੇ ਅਸੀਂ ਕਈ ਲੋਕਾਂ ਨਾਲ ਗੱਲ ਵੀ ਕੀਤੀ ਲਗਭਗ 200-300 ਕਿਲੋਮੀਟਰ ਤੋਂ ਜਿਹੜਾ ਹੈਗਾ ਆ ਕੇ ਸੇਲ ਲਗਾਉਂਦੇ ਨੇ ਤੇ ਲੋਕ ਜੂਰੋਂ-ਦੂਰ ਆ ਕੇ ਖਰੀਦਾਰੀ ਵੀ ਕਰਦੇ ਨੇ ਆ ਗਿਆ ਹਾਂ ਜੀ ਕੀ ਹਾਲ ਆ ਸੇ ਲਾਰ ਕੇ ਤੁਸੀਂ ਪੂਰੀਆ ਰੌਣਕਾਂ ਲਾ ਰਹੇ ਹੋ ਵਾਹ ਜੀ ਵਾਹ ਕੀ ਬਾਤ ਹੈ ਕੀ ਬਾਤ ਹੈ ਬਹੁਤ ਵਧੀਆ ਗੱਲਾਂ ਕੀਵਾ ਕਾਵਾ ਜੇਵੇਂ ਜੇਵੇਂ ਅਸੀਂ ਬਾਜ਼ਾਰ ਦੇ ਅੰਦਰ ਜਾ ਰਹੇ ਹਾਂ ਇਸ ਤਰ੍ਹਾਂ ਬਾਜ਼ਾਰ ਦੇ ਅੰਦਰ ਜਾ ਰਹੇ ਹਾਂ ਤਿਵੇਂ ਤਿਵੇਂ ਜਿਹੜਾ ਹੈਗਾ ਤੋਲੀਆ ਤੋਲੀਆ 100 ਰੁਪਏ ਤੋਲੀਆ 100 ਰੁਪਏ ਤੋਲੀਆ 100 ਰੁਪਏ 150 ਰੁਪਏ 150 300 300 800 150 150 300 300 ਵਾਹ ਅੱਗੇ ਕਹਿੰਦੇ ਜਾਂਦੇ ਰਹੇ ਫੌਂਟ ਅੱਛਾ ਇਹੋ ਬਲੇਨਾ ਸੋਨੇ ਦਾ ਜੋ ਸੋਨੇ ਦਾ ਜਿਵੇਂ ਜਿਵੇਂ ਬਾਜ਼ਾਰ ਦੇ ਅੰਦਰ ਅਸੀਂ ਵਧਦੇ ਜਾ ਰਹੇ ਹਾਂ ਜਿਵੇਂ ਜਿਵੇਂ ਅਸੀਂ ਦੇਖ ਰਹੇ ਹਾਂ ਕਿ ਰਾਸ਼ਟਰੀ ਜੜਾ ਉਹ ਵਧਦਾ ਹੀ ਜਾ ਰਿਹਾ ਹੈਗਾ ਤੇ ਆ ਪਤਾ ਨਹੀਂ ਕਿਸ ਕੀ ਆਈਟਮ ਵੇਚ ਰਹੇ ਨੇ ਭਰਾਵੋਣੀ नमस्कार जी की हाल है पी जी ठीक वाह रौनक क्या बात मुबारक जी का। पे शोर पे शोर पे शोर पे शोर पे शोर पे शोर पे